ਜੈ ਸ਼੍ਰੀ ਰਾਮ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨੰਗਲ ਦੇ ਵਿੱਚ ਸਾਡੇ ਭਰਾ ਵਿਕਾਸ ਬੱਗਾ ਜੀ ਜਿਹੜੇ ਸੀਗੇ vishv Hindu Parishad ਦੇ ਅਧਿਅਕਸ਼, ਉਹਨਾਂ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਇਹ ਬੜੀ ਮੰਦਭਾਗੀ ਘਟਨਾ ਹੈ ਸਾਡੇ ਸਾਰਿਆਂ ਦੇ ਲਈ, ਚਾਹੇ ਅਸੀਂ ਕਿਸੇ ਵੀ ਸਮਾਜ ਨੂੰ ਬਿਲੋਂਗ ਕਰਦੇ ਹੋਈਏ, ਚਾਹੇ ਹਿੰਦੂ, ਸਿੱਖ, ਈਸਾਈ ਕੋਈ ਵੀ ਹੋਵੇ। ਜਦੋਂ ਵੀ ਕੋਈ ਇੱਦਾਂ ਦੀ ਘਟਨਾ ਘਟਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਤੜਫਣਾ ਪੈਂਦਾ, ਦੁੱਖ ਹੁੰਦਾ ਤੇ ਸਾਨੂੰ ਇਸ ਮੌਕੇ ਤੇ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਤੇ ਮੈਂ ਆਪਣੇ Nawanshahr ਦੇ ਵਿੱਚ ਸਾਰਿਆਂ ਨੂੰ ਇੱਕ ਅਪੀਲ ਕਰਦੀ ਹਾਂ, ਇੱਕ ਬੇਨਤੀ ਕਰਦੀ ਹਾਂ, ਮੈਂ ਵਪਾਰ ਮੰਡਲ ਜਾਂ ਕੋਈ ਵੀ ਸੰਸਥਾਵਾਂ ਜਿੰਨੀਆਂ ਵੀ ਸਾਡੇ ਇੱਥੇ ਮੰਡਲ ਸੰਸਥਾਵਾਂ ਜਿੰਨੀਆਂ ਵੀ ਬਣੀਆਂ, ਤੇ ਮੈਂ ਸਾਰਿਆਂ ਨੂੰ ਕਹੂੰਗੀ ਕਿ ਕੱਲ੍ਹ ਇਸ ਰੋਸ਼ ਦੇ ਲਈ ਇਸ ਵਿੱਚੋਂ ਕਿ ਤਾਂ ਕਿ ਉਹਨਾਂ ਦੇ ਜਿਹੜੇ ਕਾਤਿਲ ਆ ਫੜੇ ਜਾਣ, ਕਿਉਂਕਿ ਹਲੇ ਤੱਕ ਕਿਸੇ ਨੂੰ ਫੜਿਆ ਨਹੀਂ ਗਿਆ। ਤੇ ਪੰਜਾਬ ਸਰਕਾਰ ਨੂੰ ਵੀ ਸਾਡੀ ਅਪੀਲ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਬਹੁਤ ਜ਼ਿਆਦਾ ਖਰਾਬ ਹੁੰਦਾ ਜਾ ਰਿਹਾ ਤੇ ਦਿਨ ਦਿਹਾੜੇ ਕਤਲੇਆਮ ਹੋ ਰਿਹਾ, ਕਦੀ ਕਿਸੇ ਦਾ ਕਦੀ ਕਿਸੇ ਦਾ। ਤੇ ਇਸ ਲਈ ਮੈਂ 9 ਤੋਂ 11 ਸਾਰੇ ਹੀ ਵਪਾਰੀਆਂ ਨੂੰ, ਸਾਰੇ ਬਾਜ਼ਾਰਾਂ ਨੂੰ ਮੈਂ ਬੇਨਤੀ ਕਰਦੀ ਹਾਂ ਔਰ ਵਪਾਰ ਮੰਡਲ Nawanshahr ਦੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਇਸ ਨੂੰ 2 ਘੰਟੇ ਦਾ ਜਿਹੜਾ ਬੰਦ ਹੈ ਕਰਾਇਆ ਜਾਵੇ ਰੋਸ਼ ਵਜੋਂ। ਤੇ ਸਾਰੇ, ਚਾਹੇ ਕੋਈ ਹਿੰਦੂ ਹੈ, ਸਿੱਖ ਆ, ਸਾਰਿਆਂ ਨੂੰ ਇਸ ਮੌਕੇ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ, ਕਿਉਂਕਿ ਇਹ ਇੱਕ ਇਨਸਾਨੀਅਤ ਦਾ ਕਤਲ ਹੈ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਵੀ ਸੰਗਠਨ ਜਾਂ ਕਿਸੇ ਦਾ ਵੀ ਨਹੀਂ, ਇਹ ਕਿਸੇ ਨੂੰ ਵੀ ਮਾਰਿਆ ਜਾ ਸਕਦਾ ਔਰ ਕਿਸੇ ਤੇ ਵੀ ਇਹ ਗੱਲ ਆ ਸਕਦੀ ਹੈ ਕੱਲ੍ਹ ਨੂੰ। ਤੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਮੈਂ ਸਾਰੇ ਹੀ ਆਪਣੇ ਸ਼ਹਿਰ ਦੇ ਵਾਸੀਆਂ ਨੂੰ ਕਹਿੰਦੀ ਹਾਂ ਕਿ ਕੱਲ੍ਹ 10:30 ਵਜੇ, ਪਹਿਲਾਂ ਤਾਂ 9 ਤੋਂ 11 ਤੱਕ ਇਹ ਜਿਹੜੀਆਂ ਦੁਕਾਨਾਂ ਵਾ ਸਾਰੀਆਂ ਬੰਦ ਕਰ ਦਿੱਤੀਆਂ ਜਾਣ ਰੋਸ਼ ਵਜੋਂ, ਤੇ 10:30 ਵਜੇ ਸਾਰੇ ਬਾਰਾਦਰੀ ਗਾਰਡਨ ਇਕੱਠੇ ਹੋਈਏ ਤਾਂ ਕਿ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਈਏ, ਸਾਰੇ ਜਾਣੇ ਉੱਥੇ ਚੱਲ ਕੇ। ਇਹਨਾਂ ਬੇਨਤੀਆਂ ਦੇ ਨਾਲ ਹੀ ਮੈਂ ਫਿਰ ਤੋਂ ਦੁਬਾਰਾ ਤੁਹਾਨੂੰ ਇਹ ਅਪੀਲ ਕਰਦੀ ਹਾਂ ਕਿ ਅਸੀਂ ਸਾਰੇ 10:30 ਵਜੇ ਇਕੱਠੇ ਹੋਈਏ ਔਰ ਰੋਸ਼ ਵਜੋਂ ਸਾਰੇ ਇਕੱਠੇ ਚੱਲੀਏ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਤੁਹਾਡੀ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਆ, ਉਹਨਾਂ ਨਾਲ ਕੋਈ ਗੱਲ ਹੋਈ ਹੈ ਜੀ?
ਹਾਂਜੀ, ਸਾਡੇ ਵਪਾਰ ਮੰਡਲ ਦੇ ਪ੍ਰਧਾਨ ਜੀ ਜਿਹੜੇ ਨੇ, ਉਹਨਾਂ ਨਾਲ ਸ਼੍ਰੀ ਰਮਨ ਮਲਹੋਤਰਾ ਜੀ ਦੀ ਗੱਲ ਹੋਈ ਹੈ। ਉਹਨਾਂ ਨੇ ਗੱਲ ਕੀਤੀ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਆਪਣੀ ਬੇਨਤੀ ਕੀਤੀ ਹੈ। ਮੈਂ ਖੁਦ ਵੀ ਹਰਮੇਸ਼ ਪੁਰੀ ਜੀ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਇਸ ਚੀਜ਼ ਨੂੰ ਠੀਕ ਕੀਤਾ ਜਾਵੇ। ਦੱਤਾ ਜੀ, ਜਿੰਨੀਆਂ ਵੀ ਹੋਰ ਸਮਾਜ ਸੇਵੀ ਸੰਸਥਾਵਾਂ ਵਾ ਸਾਡੇ ਸ਼ਹਿਰ ਦੇ ਵਿੱਚ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਇਹਦਾ ਚੰਗਾ ਸਿੱਟਾ ਨਿਕਲੂਗਾ ਔਰ ਸਾਰੇ ਲੋਕ ਇਨਸਾਨੀਅਤ ਦੇ ਲਈ ਖੜ੍ਹੇ ਹੋਣਗੇ।
ਮੈਂ ਲਲਿਤ ਓਰੀ, vishv Hindu Parishad Nawanshahr ਜ਼ਿਲ੍ਹਾ ਦਾ ਪ੍ਰਧਾਨ, ਬਹੁਤ ਦੁੱਖ ਨਾਲ ਇਹ ਬਿਆਨ ਦੇ ਰਿਹਾ ਹੈ ਕਿ ਸਾਡੇ ਇੱਕ ਨੰਗਲ ਦੇ vishv Hindu Parishad ਦੇ ਪ੍ਰਧਾਨ ਬੱਗਾ ਜੀ ਦਾ, ਵਿਕਾਸ ਬੱਗਾ ਜੀ ਦਾ ਅਣਪਛਾਤੇ ਬੰਦਿਆਂ ਨੇ ਉਹਦੇ ਦੁਕਾਨ ਦੇ ਵਿੱਚ ਆ ਕੇ ਉਹਦਾ ਕਤਲ ਕਰਤਾ। ਹਾਲੇ ਤੱਕ ਉਹਨਾਂ ਦੇ ਮੁਜਰਿਮ ਨਹੀਂ ਪਕੜੇ ਗਏ। ਬਹੁਤ ਦੁੱਖ ਹੈ। ਬੜਾ ਨੌਜਵਾਨ ਸਮਾਜ ਦਾ ਇੱਕ ਸੇਵਕ ਸੀਗਾ, ਹਿੰਦੂ ਸਮਾਜ ਦੇ ਨਾਲ ਉਹ ਸਾਰੇ ਧਰਮਾਂ ਦੀ ਇੱਜ਼ਤ ਕਰਦਾ ਹੋਇਆ ਆਪਣੇ ਸਮਾਜ ਵੱਲ ਜ਼ਿਆਦਾ ਕੰਮ ਕਰਦਾ ਸੀਗਾ। ਤੇ ਇਸ ਕਰਕੇ ਅਸੀਂ ਸਰਕਾਰ ਵੱਲੋਂ ਇੱਕ ਬੇਨਤੀ ਕਰਦੇ ਹਾਂ ਕਿ ਉਹਦੇ ਮੁਜਰਮਾਂ ਨੂੰ ਜਲਦੀ ਤੋਂ ਜਲਦੀ ਪਕੜਿਆ ਜਾਵੇ ਤੇ ਉਹ 'ਤੇ ਢੁਕਵੀਂ ਕਾਰਵਾਈ, ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਇਹਨਾਂ ਦੇ ਪਰਿਵਾਰ ਦੇ ਬੱਚਿਆਂ ਨੂੰ, ਉਹਦੀ ਫੈਮਿਲੀ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਛੋਟੀ ਛੋਟੀ ਦੋ ਬੱਚੀਆਂ ਹੈ, ਬਹੁਤ ਹੀ ਪਰਿਵਾਰਿਕ ਪਿੱਛੋਂ।
ਬਹੁਤ ਹੀ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਰਹੇ ਵਿਕਾਸ ਬੱਗਾ ਜੀ। ਇਸ ਕਰਕੇ ਮੇਰੀ ਸਾਰਿਆਂ ਨੇ ਬੇਨਤੀ ਹੈ, ਸਰਕਾਰ ਤੋਂ ਬਹੁਤ ਪੁਰਜੋਰ ਅਪੀਲ ਕਰਦਾ ਮੈਂ ਕਿ ਸਾਰੇ ਨੇ ਔਰ ਡਿਸੀਜਨ ਲੈਣਾ ਸਰਕਾਰ ਨੇ ਔਰ ਜਲਦੀ ਤੋਂ ਪਕੜ ਜਾਏ। ਨਾਲੇ ਮੈਂ ਆਪਣੇ ਸਾਰੇ ਹਿੰਦੂ ਸਮਾਜ ਨੂੰ ਇੱਕ ਬੇਨਤੀ ਕਰ ਰਿਹਾ ਕਿ ਕੱਲ 15 ਤਰੀਕ ਨੂੰ ਸੋਮਵਾਰ ਨੂੰ ਅਸੀਂ ਸਾਰੇ 10:30 ਵਜੇ ਬਾਰਾਦਰੀ ਗਾਰਡਨ Nawanshahr ਵਿੱਚ ਇਕੱਠੇ ਹੋਈਏ। ਉੱਥੋਂ ਅਸੀਂ 11 ਵਜੇ ਡੀਸੀ ਸਾਹਿਬ ਨੂੰ ਇੱਕ ਗਿਆਪਨ ਪੱਤਰ ਦਈਏ, ਰੋਸ ਪੱਤਰ ਦਈਏ ਕਿ ਇਹ ਸਾਡੇ ਪਰਿਵਾਰ ਦੇ ਨਾਲ, ਸਾਡੇ ਹਿੰਦੂ ਸਮਾਜ ਦੇ ਨਾਲ ਬਹੁਤ ਜ਼ਿਆਦਤੀ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ, ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਮੈਂ ਆਪਣੇ ਸਾਰੇ ਹਿੰਦੂ ਸਮਾਜ ਦੇ ਸਨਾਤਨ ਧਰਮੀਆਂ ਨੂੰ, ਬਾਕੀ ਹੋਰ ਧਰਮਾਂ ਦੇ ਨਾਲ ਇਸ ਜਘਨ ਅਪਰਾਧ ਦੇ ਵਿੱਚ ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਇਕੱਠਾ ਫੈਸਲਾ ਲਈਏ ਤਾਂ ਕਿ ਸਮਾਜ ਨੂੰ ਅਸੀਂ ਅੱਗੇ ਤੋਂ ਬਚਾ ਸਕੀਏ। ਇਹੀ ਮੇਰੀ ਬੇਨਤੀ ਹੈ। ਜੈ ਸ਼੍ਰੀ ਰਾਮ।